ਨਾ ਯਾ ਭਰਾ ਜੀ ਮੇਰਾ ਨਾਮ ਨਿਸ਼ਾ ਸਿੰਘ ਆ ਤੁਸੀਂ ਅਮਰੀਕਾ ਤੋਂ ਅੱਜ ਡਿਪੋਰਟੋ ਕੇ ਆਏ ਆ ਤਾਂ ਸਭ ਤੋਂ ਪਹਿਲਾਂ ਤੁਸੀਂ ਕਿਹੜੇ ਕੰਟਰੀ ਦੇ ਸੀ ਮੈਂ ਫਰਾਂਸ ਸੀਗਾ ਉਸ ਤੋਂ ਬਾਅਦ ਉਸ ਤੋਂ ਬਾਅਦ ਮੇਰੀ ਕਿਸੇ ਏਜੰਟ ਨਾਲ ਗੱਲ ਹੋਈ ਸੀਗੀ ਅਮਰੀਕਾ ਵਾਸਤੇ ਉਹਨੇ ਮੇਰੇ ਕੋ 35 ਲੱਖ ਦੀ ਡਿਮਾਂਡ ਕੀਤੀ ਸੀ ਜੀ ਡਾਇਰੈਕਟਰ ਬਾਅਦ ਉਹਨਾਂ ਨੇ ਮੈਨੂੰ ਜੰਗਲਾਂ ਵਿੱਚੋਂ ਦੇ ਭੇਜਿਆ ਤੇ ਰਾਜਮੇ ਤੋਂ ਪੈਸੇ ਦੀ ਹੋਰ ਡਿਮਾਂਡ ਕੀਤੀ ਤੁਹਾਨੂੰ ਕਿੰਨਾ ਸਮਾਂ ਲੱਗਿਆ ਅਮਰੀਕਾ ਪਹੁੰਚਣੇ ਮੈਨੂੰ 6 ਮਹੀਨੇ ਲੱਗੇ ਫਰਾਂਸ ਤੋਂ ਉਨਾ ਦੇ ਵਿੱਚ ਕੋਈ ਤੰਗੀ ਤੁਸ਼ਤੀ ਵੀ ਆਈ ਹਾਂਜੀ ਬੜੀਆਂ ਆਈਆਂ ਨੇ ਮੇਰੇ ਲੱਤ ਦੇ ਸੱਟ ਲੱਗ ਗਈ ਜੀ ਤੇ ਲਾਜਮ ਨਹੀਂ ਕਰਾਇਆ ਉਹਨਾਂ ਨੇ ਤੇ ਹੋਰ ਪੈਸੇ ਦੀ ਕਰਦੇ ਤਾਂ ਡਿਮਾਂਡ ਕਰਦੇ ਇਹ ਕਹਿੰਦੇ ਨਹੀਂ ਤੇ ਤੇਰਾ ਮੁੰਡਾ ਮਾਰਦਾ ਮਾਰਕਟ ਵੀ ਕੀਤੀ ਹਾਂਜੀ ਕਰੰਟ ਲਾਉਂਦੇ ਹੁੰਦੇ ਸੀ ਲੱਤਾਂ ਤੇ ਕਰ ਟੈਲੀਫੋਨ ਨਾਲ ਤੁਹਾਡੀ ਗੱਲ ਹੁੰਦੀ ਨਹੀਂ ਹੁੰਦੀ ਕਦੇ-ਕਦੇ ਹੀ ਕਰਾਉਂਦੇ ਸੀ ਡੋਂਕਰ ਫੋਨ ਖੋਲ ਲੈਂਦੇ ਸੀ ਮੇਰਾ ਕੈਂਪ ਉੱਥੇ ਜਦੋਂ ਤੁਸੀਂ ਕਹਿੰਦੇ ਸੀ ਕਿ ਨੂੰ ਪਹੁੰਚੇ ਕੈਂਪ ਮੈਂ 24 ਜਨਵਰੀ 2025 ਨੂੰ ਪਹੁੰਚਿਆ ਉਹ ਤੋਂ ਬਹੁਤ ਹੀ ਹਾਲਾਤ ਕੀ ਸੀ ਉਹ ਤੋਂ ਬਾਅਦ ਕਿਸੇ ਨੇ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਸਿੱਧਾ ਜਾ ਚਿ ਭਾਈ ਸਾਨੂੰ ਤੁਹਾਨੂੰ ਹੋਣ ਲੱਗਿਆ ਕੋਈ ਦੱਸਿਆ ਨਹੀਂ ਇੱਕ ਟ੍ਰਾਂਸਲੇਟਰ ਸੀ ਪਾਕਿਸਤਾਨ ਦਾ ਸਿਰਫ ਉਹ ਨੇ ਹੀ ਕਿਹਾ ਕਿ ਅਸੀਂ ਤੁਹਾਨੂੰ ਬਾਸ ਇੰਡੀਆ ਭੇਜਣ ਲੱਗੇ ਆ ਤੇ ਇੰਡੀਆ ਤੋਂ ਫਰਾਂਸ ਕਦੋਂ ਗਏ ਸੀ ਇਹ ਅੰਡੇ ਦਾ ਫਰਾਂਸ ਮੈਂ 23 ਜੂਨ 2022 ਚ ਗਿਆ ਸੀ ਅੱਛਾ ਤੇ ਉਤੋਂ ਫਰਾਂਸ ਤੋਂ ਅਮਰੀਕਾ ਕਿੱਦਾਂ ਫਲਾਈਟ ਰੈਂਗ ਗਈ ਜੇ ਕਿੱਦਾਂ ਗਏ ਉਹ ਸਫਰ ਕਿੱਦਾਂ ਰਿਹਾ ਉਹ ਦੱਸੋ ਥੋੜਾ ਜਿਹਾ ਉਹ ਵੀ ਮੈਂ ਡਾਂਕੀ ਲਈ ਸੀ ਉਹਦਾ ਜਿਹੜੇ ਕੈਂਪ ਦੇ ਹਾਲਾਤ ਕੀ ਹੈਗੇ ਆ ਕੈਂਪ ਦੇ ਹਾਲਾਤ ਬਹੁਤ ਬੁਰੇ ਆ ਜੀ ਸਾਰਿਆਂ ਨੂੰ ਦਰਬਾਰ ਕਰਦੇ ਗਾਲਾਂ ਕੱਢਦੇ ਗਾਲਤ ਬਿਣਾ ਨਹੀਂ ਬੋਲਦੇ ਕਿਸੇ ਨੂੰ ਜਿਹੜਾ ਨਹੀਂ ਗੱਲ ਮੰਨਦਾ ਉਹਨਾਂ ਨੂੰ ਕੁੱਟਦੇ ਮਾਰ ਤੇ ਟੌਰਚਰ ਕਰਦੇ ਆ ਕੈਂਪ ਚ ਤੁਸੀਂ ਜਿਹੜੀ ਪੈਸੇ ਆਪਣੇ ਇੰਨੇ ਪੈਸੇ ਲਾਏ ਆ ਉਹ ਜਿਹੜੇ ਮਤਲਬ ਪੈਸੇ ਕਿੱਥੋਂ ਲਏ ਆ ਮੈਂ ਵਿਆਹ ਜਿੱਤੇ ਸੋਨਾ ਵੇਚਿਆ ਕਰਦਾ ਪਹਿਲੀ ਵੇਚੀ ਸਰਕਾਰ ਕੋਲੋਂ ਕੀ ਮੰਗ ਕਰਦੇ ਆ ਸਰਕਾਰ પાસે ਮੰਗ ਕਰਦੇ ਆਂ ਜੀ ਸਾਡੀ ਮਦਦ ਕੀਤੀ ਜਾਵੇ ਸਾਡਾ ਪੈਸਾ ਵਾਪਸ ਦਿਵਾਇਆ ਜਾਵੇ ਜੰਟਾ ਤੋਂ ਜੰਟਾ ਦੇ ਉੱਤੇ ਕਾਰਵਾਈ ਕੀਤੀ ਜਾਵੇ ਕੀ ਕਹਿਣਾ ਚਾਹੁੰਦੇ ਹੋ ਤੁਹਾਡਾ ਮੇਟਾ ਜਾਇਆ ਵਾ ਆਪਣੀ ਰਿਪੋਰਟ ਕੀਤਾ ਗਿਆ ਜੀ ਅਮਰੀਕਾ ਤੋਂ ਕਹਿਣਾ ਕੀ ਦੁੱਖੀ ਆ ਹਾਂ ਕਿਹੜੇ ਲੱਤਾਂ ਵਿੱਚ ਤੁਸੀਂ ਇਹਨੂੰ ਭੇਜਿਆ ਐਸੀ ਵਿਆਜੀ ਵੇਹੜ ਕੇ ਸੋਨਾ ਗਹਿਣੇ ਰੱਖ ਕੇ ਸਾਰਾ ਕੁਝ ਵੇਚ ਕੇ ਵਟ ਕੇ ਦਸੇਜਦਾ ਫੜਦਾੜ ਕੇ ਵੇਚੇ ਅਗੇ ਕਿ ਜਿੱਸਾ ਬੱਚੇ ਨੂੰ ਭੇਜਿਆ ਬਹੁਤ ਉਮੀਦਾਂ ਹੁੰਦੀਆਂ ਬੱਚਾ ਕੰਮ ਜਾਊਗਾ ਔਰ ਇੰਨੇ ਪੈਸੇ ਵਿਆਜੀ ਚੁੱਕ ਕੇ ਵਿਆਜ ਵੀ ਜਿਹੜਾ ਪੇਮੈਂਟ ਦੇਣੀ ਵੀ ਬੜੀ ਔਖੀ ਹੁੰਦੀ ਹੈ ਜੀ ਸਰਕਾਰ ਕੋਲੋਂ ਤੁਸੀਂ ਕੀ ਮੰਗ ਰਹੇ ਹੋ ਸਰਕਾਰ પાસે ਇਹ ਮੰਗ ਕਰਦੇ ਹਾਂ ਸਾਡਾ ਪੈਸਾ ਵਾਪਸ ਲਿਆ ਜਾਵੇ ਕਿੰਨੇ ਬੱਚੇ ਤੁਹਾਡੇ ਪੰਜ ਬੱਚੇ ਇੱਕ ਬੇਟਾ ਦੋ ਧੀ ਬੇਟਾ ਸਭ ਤੋਂ ਛੋਟਾ ਕਿਹਨੂੰ ਹੈ ਛੋਟਾ ਤੋ ਸੇ ਜਦੋਂ ਰਾਤ ਜੰਗਲਾਂ ਚੋਂ ਲੰਘਦੇ ਅਸੀਂ ਹਾਂਜੀ ਜਦਾਂ ਡੰਕੀ ਲਈ ਆ ਤੋ ਟੋਟੜਾ ਜੇ ਤੁਸਾਂ ਦੇਖੋ ਵੀ ਕਿਸ ਤਰ੍ਹਾਂ ਅਧਰ ਉੱਤੇ ਪਹੁੰਚਣਾ ਕੀ ਕਿਵੇਂ ਦਾ ਸਹੂਲਕ ਹੋਇਆ ਕਿਵੇਂ ਉੱਤੇ ਤੱਕ ਪਹੁੰਚੇ ਕਿਵੇਂ ਦਿਹਲਾ ਅੱਛੀ ਸਾਰੀ ਗੱਲ ਦੇ ਅਸੀਂ ਜੰਗਲ ਦੇ ਵਿੱਚ ਕੁੱਟਿਆ ਮਾਰਿਆ ਵੀ ਜਾਂਦਾ ਸੀ ਰੋਟੀ ਨਹੀਂ ਸੀ ਦਿੰਦੇ 16 ਦਿਨ ਅਸੀਂ ਜੰਗਲ ਚ ਰਹੇ ਕੋਈ ਡੋਂਕਰ ਨਹੀਂ ਸੀ ਹੁੰਦਾ ਸਾਡੇ ਕੋਲ ਤੇ ਆਨੂੰ ਭਾਵੇਂ ਚੱਲ ਗਿਆ ਤੇ ਜੰਗਲ ਚ ਤੇ ਬਚ ਜਾਂਦਾ ਵੀ ਮੈਂ ਉਹ ਨਾ ਵਾ ਤੇ ਬੱਜ ਦੋ ਤਿੰਨ ਦਿਨ ਆਇਆ ਨਹੀਂ ਜੰਗਲ ਚ ਕੋਈ ਸਾਡੇ ਕੋ ਤੇ ਅਸੀਂ ਆਪ ਹੀ ਰਾਹ ਲੱਭ ਕੇ ਤੇ ਪੁਲਿਸ ਕੋਲ ਚ ਲੱਗੇ ਸੀ ਉੱਥੇ ਜੰਗਲ ਚ ਫੂਨ ਫਾਣ ਜੋ ਸੀ ਸਾਡੇ ਸਾਰਾ ਕੁਝ ਸਮਾਨ ਖੋ ਗਏ ਲੱਗੇ ਸੀ ਖਾਣ ਪੀਣ ਦਾ ਸਾਰਾ ਕੁਝ ਲੱਗੇ ਸੀ ਸਾਡੇ ਤੋਂ ਕੱਲਾ ਸਿਰਫ ਪਾਣੀ ਪੀ ਪੀ ਕੰਗੜਾ ਕਰਦੇ ਰਹੇ ਇੱਥੇ ਜੰਗਲ ਚ ਨਦੀਆਂ ਦਾ ਉਹ ਤੇ ਕਿੰਨੇ ਜਣਾ ਸੀਗੇ ਟੋਟਲ ਜਦੋਂ ਤੁਸੀਂ ਜੰਗਲ ਚ ਲੱਗ ਰਹੇ ਸੀ ਜਾ ਰਹੇ ਸੀ ਉਹ ਤੇ ਕਿੰਨੇ ਜਣਾ ਸੀ ਨਾਲ ਸਾਡੇ ਅਸੀਂ ਕੋਲੇ 150 ਜਣੇ ਸੀਗੇ ਤੇ ਮूण ਕਿੰਨੇ ਜਣੇ ਵਾਪਸ ਉਥੋਂ ਰਿਪੋਰਟ ਕੀਤੀ ਉਹਨਾਂ ਨੇ ਅਸੀਂ 119 ਜਣੇ ਵਾਪਸ ਆਏ ਇੰਡੀਆ ਨੂੰ ਜਦੋਂ ਉਥੋਂ ਤੁਹਾਨੂੰ ਵਾਪਸ ਭੇਜਣਾ ਸੀ ਕੋਈ ਦੱਸਿਆ ਉਹਨਾਂ ਨੇ ਕਿ ਸਿੱਧਾ ਵਾਪਸ ਭੇਜਿਆ ਕੋਈ ਨਹੀਂ ਜੀ ਸਿੱਧੇ ਵਾਪਸ ਭੇਜਿਆ ਕੋਈ ਰਸਤੇ ਸਾਡਾ ਹੋਰ ਵੀ ਸਮਾਨ ਖੋਇਆ ਹਾਂਜੀ ਫੋਨ ਵਗੈਰਾ ਸਭ ਜੋ ਸਭ ਹੀ ਸਾਡਾ ਸਬਕਸ ਲੈ ਆ ਗਏ ਹੀ ਕੱਪੜੇ ਕੁੱਪੜੇ ਦਿੱਤੇ ਆਪਣੇ ਕਿ ਬਾਅਦ ਚ ਦਿੱਤੇ ਰਸਤੇ ਵਿੱਚ ਮੈਨੂੰ ਜੰਗਲ ਚ ਭਾਗਦੇ ਤੋਂ ਮੰਗ ਕਰਦੇ ਸੀਗੇ ਪੈਸੇ ਦੀ ਹੋਰ ਪੈਸੇ ਦੋ 14 ਲੱਖ ਪਹਿਲਾਂ 14 ਲੱਖ ਪਹਿਲਾਂ ਦਿੱਤਾ ਸੀ ਬਾਕੀ ਇਹਨਾਂ ਨੇ ਰਾਜ ਮੰਗ ਕੀਤੀ ਮੇ ਤੋਂ ਹੋਰ ਪੈਸੇ ਦੋ ਕਿੰਨੇ ਪੈਸੇ ਕੋਟਾ ਚ ਭੋਲੇ ਰਹੇ ਇਹਨਾਂ ਦੇ ਹੋਰ ਕਿੰਨੇ ਪੈਸੇ ਦਿੱਤੇ ਜਦੋਂ ਬਾਅਦ ਚ ਉਹਨਾਂ ਨੇ ਜਦੋਂ ਮੰਗ ਕੀਤੀ ਇਹਨਾਂ ਨੇ 4.5 ਲੱਖ ਰੁਪਇਆ ਹੋਰ ਲਿਆ ਸੀ ਮੇ ਤੋਂ 35 ਲੱਖ ਲੈ ਗਏ 35 ਲੱਖ ਤੋਂ ਬਾਅਦ 4 ਲੱਖ ਹੋਰ ਲਿਆ ਹਾਂਜੀ ਮਲ ਟੋਟਲ ਲਗਭਗ 40 ਲੱਖ ਦਾ ਡਾ ਲੱਗਾ ਹਾਂਜੀ